ਸਫਾਈ ਕਰਦੇ ਸਮੇਂ ਸੜਕ ਹਾਦਸੇ ਵਿੱਚ ਜ਼ਖਮੀ ਹੋਏ ਨਗਰ ਨਿਗਮ ਦੇ ਸਫਾਈ ਕਰਮਚਾਰੀ ਦਾ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਪਹੁੰਚ ਕੇ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਵੱਲੋਂ ਜਾਣਿਆ ਉਸ ਦਾ ਹਾਲ-ਚਾਲ ਅਤੇ ਪਰਿਵਾਰ ਨੂੰ ਦਵਾਇਆ ਵਿਸ਼ਵਾਸ। ਦੱਸ ਦਈਏ ਕਿ ਅੱਜ ਦਿਨ ਦੇ ਟਾਈਮ ਬਠਿੰਡਾ ਨਗਰ ਨਿਗਮ ਦੇ ਸਫਾਈ ਕਰਮਚਾਰੀ ਇੱਕ ਜਗ੍ਹਾ ਦੇ ਉੱਤੇ ਸਫਾਈ ਕਰ ਰਹੇ ਸਨ, ਤਾਂ ਇੱਕ ਕਾਰ ਵੱਲੋਂ ਇਸ ਸਫਾਈ ਕਰਮਚਾਰੀ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਨਾਲ ਇਹ ਗੰਭੀਰ ਜ਼ਖਮੀ ਹੋਇਆ, ਜਿਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਅਤੇ ਅੱਜ ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਅਤੇ ਉਹਨਾਂ ਦੇ ਨਾਲ ਹੋਰ ਉਹਨਾਂ ਦੇ ਸਾਥੀ ਸਨ, ਉਹ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਸਫਾਈ ਕਰਮਚਾਰੀ ਦਾ ਹਾਲ ਚਾਲ ਜਾਣਿਆ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਵੱਲੋਂ ਇੱਕ ਸੜਕ ਹਾਦਸੇ ਵਿੱਚ ਜ਼ਖਮੀ ਹੋਏ ਸਫਾਈ ਕਰਮਚਾਰੀ ਦਾ ਹਾਲ ਚਾਲ ਜਾਣਨ ਦੇ ਲਈ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਪਹੁੰਚੇ ਅਤੇ ਉਹਨਾਂ ਵੱਲੋਂ ਇਹਨਾਂ ਦੇ ਪਰਿਵਾਰ ਨੂੰ ਪੂਰਾ ਭਰੋਸਾ ਦਿਵਾਇਆ ਗਿਆ ਕਿ ਇਹਦਾ ਸਾਰਾ ਖਰਚਾ ਜਿਹੜਾ ਉਹ ਨਗਰ ਨਿਗਮ ਵੱਲੋਂ ਕੀਤਾ ਜਾਵੇਗਾ ਅਤੇ ਜਿੰਨਾ ਚਿਰ ਇਹ ਸਹੀ ਢੰਗ ਦੇ ਨਾਲ ਇਹ ਆਪਣਾ ਸਹੀ ਨਹੀਂ ਹੁੰਦਾ, ਓਨਾ ਚਿਰ ਇਸ ਨੂੰ ਡਿਊਟੀ ਤੇ ਆਉਣ ਦੀ ਵੀ ਕੋਈ ਜ਼ਰੂਰਤ ਨਹੀਂ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਬਠਿੰਡਾ ਨਗਰ ਨਿਗਮ ਦੇ ਮੇਅਰ ਆਪਣੇ ਇੱਕ ਸਫਾਈ ਕਰਮਚਾਰੀ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਮੇਅਰ ਨਗਰ ਨਿਗਮ ਪਦਮਜੀਤ ਮਹਿਤਾ।
ਇਹ ਥੋੜੀ ਨਿਰਾਸ਼ਾਜਨਕ ਚੀਜ਼ ਹੋਈ ਹੈ ਜੋ ਸਾਡੇ ਸਫਾਈ ਕਰਮਚਾਰੀ ਦੇ ਸੱਟ ਲੱਗ ਗਈ। ਇਹ ਆਪਣਾ ਜੋ ਸਫਾਈ ਅਭਿਆਨ ਅਸੀਂ ਚਲਾਇਆ ਸੀਗਾ, ਉਹਦੇ 'ਚ ਕੰਮ ਕਰ ਰਹੇ ਸੀ, ਨਵੀਆਂ ਟਰਾਲੀਆਂ ਦੇ ਨਾਲ ਮੇਜਰ ਕੂੜਾ ਪਟੇਲ ਨਗਰ ਚੋਂ ਚੱਕ ਰਹੇ ਸੀ ਤੇ ਉੱਥੇ ਕਿਸੇ ਕਾਰ ਨੇ ਇਹਨਾਂ ਨੂੰ ਪਿੱਛੋਂ ਹਿੱਟ ਕੀਤਾ ਤੇ ਇਹਨਾਂ ਦੇ ਥੋੜੀ ਚੋਟ ਲੱਗੀ। ਭਗਵਾਨ ਜੀ ਦਾ ਸ਼ੁਕਰ ਹੈ ਕਿ ਇਹਨਾਂ ਦੇ ਕੋਈ ਮੇਜਰ ਚੋਟ ਨਹੀਂ ਲੱਗੀ, ਮਗਰ ਮੈਂ ਇਹਨਾਂ ਨੂੰ ਤੇ ਇਹਨਾਂ ਦੀ ਫੈਮਿਲੀ ਨੂੰ ਇੱਕ ਆਸ਼ਵਾਸਨ ਦੇਣਾ ਚਾਹੁੰਦਾ ਕਿ ਕਾਰਪੋਰੇਸ਼ਨ ਵੱਲੋਂ ਵੀ ਤੇ ਅਸੀਂ ਪਰਸਨਲ ਤੌਰ ਤੇ ਵੀ ਸਾਰੇ ਐਮਸੀ ਸਾਹਿਬਾਨ ਇੱਥੇ ਆਏ ਹਾਂ ਤੇ ਅਸੀਂ ਇਹਨਾਂ ਦੇ ਨਾਲ ਹੈ। ਕਾਰਪੋਰੇਸ਼ਨ ਇਹਨਾਂ ਦਾ ਇਲਾਜ ਦਾ ਖਰਚਾ ਚੱਕੇਗੀ ਤੇ ਉਸ ਤੋਂ ਇਲਾਵਾ ਵੀ ਕੋਈ ਜ਼ਰੂਰਤ ਹੋਈ ਤਾਂ ਅਸੀਂ ਪਰਸਨਲ ਲੈਵਲ ਤੇ ਵੀ ਕਰਾਂਗੇ। ਤੇ ਇਹਨਾਂ ਨੂੰ ਅਸੀਂ ਹੁਣੇ ਰਿਕੁਐਸਟ ਕੀਤੀ ਹੈ ਕਿ ਇਹ ਰੈਸਟ ਕਰਨ ਤੇ ਜਿੱਦਾਂ ਹੀ ਠੀਕ ਹੁੰਦੇ ਆ ਤੇ ਕਾਰਪੋਰੇਸ਼ਨ ਇਹਨਾਂ ਦਾ ਫਿਰ ਤੋਂ welcome ਕਰੇਗਾ ਤੇ ਫਿਰ ਤੋਂ ਇਹ ਆਪਦੇ ਕੰਮ ਤੇ ਲੱਗ ਸਕਦੇ।
ਦੋਨੋਂ ਮੁਲਾਜ਼ਮ ਆਪਣੇ ਕਾਰਪੋਰੇਸ਼ਨ ਦੇ?
ਜੀ, ਦੋਨੋਂ ਮੁਲਾਜ਼ਮ ਆਪਣੇ ਸਫਾਈ ਕਰਮਚਾਰੀ ਸੀ। ਕੋਈ ਵੀ ਕਾਰਪੋਰੇਸ਼ਨ 'ਚ ਕੰਮ ਕਰਨ ਵਾਲਾ ਵਿਅਕਤੀ ਸਾਡੇ ਪਰਿਵਾਰ ਦਾ ਮੈਂਬਰ ਹੈ, ਸਾਡੇ ਵਾਸਤੇ ਉਹ ਓਨਾ ਹੀ ਇੰਪੋਰਟੈਂਟ ਹੈ ਜਿੰਨੇ ਅਸੀਂ ਕਾਉਂਸਲਰ ਨੇ। ਤੇ ਇਹੀ ਕਹਿੰਦੇ ਹੋਏ ਮੈਂ ਇਹਨਾਂ ਨੂੰ ਇੰਨੀ ਕੁ ਬੇਨਤੀ ਕਰਨਾ ਚਾਹੁੰਦਾ ਕਿ ਇਹ ਰੈਸਟ ਕਰਨ, ਕਿਉਂਕਿ ਸਿਹਤ ਪਹਿਲਾਂ ਜ਼ਰੂਰੀ ਹੈ ਤੇ ਉਸ ਤੋਂ ਬਾਅਦ ਕੋਈ ਵੀ ਕੰਮ ਜ਼ਰੂਰੀ ਹੈ। ਤੇ ਇਸ ਚੀਜ਼ ਦਾ ਆਸ਼ਵਾਸਨ ਵੀ ਦਿੰਦਾ ਇਹਨਾਂ ਨੂੰ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਵੀ ਕਿ ਕਾਰਪੋਰੇਸ਼ਨ ਇਹਨਾਂ ਦੇ ਨਾਲ ਹੈ, ਕੁਝ ਵੀ ਹੋਏਗਾ ਅਸੀਂ ਇਹਨਾਂ ਦੇ ਨਾਲ ਖੜੇ।
ਡਾਕਟਰ ਸਾਹਿਬ।
ਕਹਿੰਦੇ ਨੇ ਕਿ ਕੋਈ ਜ਼ਿਆਦਾ ਮੇਜਰ ਚੋਟ ਨਹੀਂ ਲੱਗੀ ਇਹਨਾਂ ਦੇ, ਥਾਏ ਤੇ ਥੋੜੀ ਥਾਏ ਵਾਲੀ ਸਾਈਡ ਤੋਂ, ਪੱਟ ਵਾਲੀ ਸਾਈਡ ਤੋਂ ਥੋੜੇ ਜ਼ਖਮੀ ਨੇ ਤੇ ਜਲਦ ਠੀਕ ਹੋਣ ਦੀ ਉਮੀਦ ਹੈ।
ਸਰ, ਉਸ ਵਾਰਡ 'ਚ ਨਵੇਂ ਬੰਦੇ ਲਾਏ ਜਾਣਗੇ?
ਹਾਂਜੀ, ਫਿਲਹਾਲ ਫਿਰ ਇਹਨਾਂ ਨੂੰ ਰਿਪਲੇਸ ਕਰ ਦਿੱਤਾ ਜਾਏਗਾ ਕਿ ਆਪਣੇ ਕੋਲੇ ਉਹ ਮਤਲਬ ਸ਼ਿਫਟਿੰਗ ਹੋ ਜਾਏਗੀ।
ਮੇਅਰ ਸਾਹਿਬ, ਬੜੇ ਐਕਸੀਡੈਂਟ ਹੁੰਦੇ ਆ ਉੱਥੇ, ਮਤਲਬ ਰੋਜ਼ ਦਾ ਕੰਮ ਆ। ਉੱਥੇ ਕੋਈ ਲਾਈਟਾਂ ਦਾ ਜਾਂ ਚੌਂਕ ਦਾ ਕੋਈ ਪ੍ਰਬੰਧ ਕੀਤਾ ਜਾਵੇ, ਕਿਉਂਕਿ ਉੱਥੇ ਕੱਟ ਜ਼ਿਆਦੇ ਕੱਟ ਆ, ਉੱਥੋਂ ਦੇ ਮੰਦਿਰ ਵੀ ਆ ਤੇ ਪਰਲੇ ਪਾਸੇ ਵੀ, ਦੋਨੋਂ ਪਾਸੇ।
ਸਾਡੇ ਉੱਥੋਂ ਦੇ ਸਾਡੇ ਉੱਥੋਂ ਦੇ ਰਿਸਪੈਕਟਡ ਐਮਸੀ ਸਾਹਿਬਾਨ ਨਾਲ ਅਸੀਂ ਗੱਲ ਕਰਾਂਗੇ ਤੇ ਜਿੱਥੇ ਜਿੱਥੇ ਵੀ ਜ਼ਰੂਰਤ ਹੋਈ, ਚਾਹੇ ਉਹ ਲਾਈਟ ਦੀ, ਚਾਹੇ ਉਹ ਸਪੀਡ ਬ੍ਰੇਕਰਸ ਦੀ, ਅਸੀਂ ਗੱਲ ਕਰਕੇ ਉੱਥੇ ਇਮੀਡੀਏਟਲੀ ਉੱਥੇ ਕੰਮ ਕਰਾਂਗੇ।
ਪਤਾ ਨਹੀਂ ਚੱਲਦਾ ਉੱਥੇ।
ਜੀ।